ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਲੁਧਿਆਣੇ ਜ਼ਿਲ੍ਹੇ ਦਾ ਮਾਨਮੱਤਾ ਨਗਰ ਅਤੇ ਮੁੱਲਾਪੁਰ ਦਾਖਾ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਪਿੰਡ ਆ ਪਨਹੋੜ। ਮੈਂ ਭੈਣ ਤੋਂ ਹੀ ਪੁੱਛ ਰਿਹਾ, ਭੈਣੇ ਪਿੰਡ ਦਾ ਨਾਂ ਦੱਸ ਦੀ ਮਾੜਾ ਜਿਹਾ।
ਪਨੋਹੜ ਪੰਜਾਬ।
ਪਨਹੋੜ ਪੰਜਾਬ।
ਹਾਂਜੀ।
ਬਈ ਮੈਨੂੰ ਉਹਦਾ ਨਾਂ ਕਸੂਤਾ ਜਿਹਾ ਲੱਗਦਾ ਤਾਂ ਹੀ ਆਪਾਂ ਭੈਣ ਤੋਂ। ਭੈਣੇ ਕਿਹੜਾ ਪਿੰਡ ਆ ਗਿਆ ਪਨਹੋੜ?
ਪਨੋਹੜ ਪੰਜਾਬ।
ਪਨਹੋੜ ਪੰਜਾਬ ਰੋਡ ਦੇ ਉੱਤੇ ਹੀ ਰਹਿ ਗਿਆ ਵੱਡੇ ਹਾਈਵੇ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਲੁਧਿਆਣੇ ਤੋਂ ਕਿੰਨਾ ਪੈ ਜਾਂਦਾ ਭੈਣੇ?
ਲੁਧਿਆਣੇ ਤੋਂ ਸੱਤ ਅੱਠ ਕੁ ਪੈ ਜਾਂਦਾ, ਸੱਤ ਅੱਠ ਕੁ, ਤੇ ਮੁੱਲਾਪੁਰ ਦਾਖਿਆਂ ਤੋਂ ਤਿੰਨ ਕੁ, ਤਿੰਨ ਕੁ ਆ ਨਾ।
ਮੁੱਲਾਪੁਰ ਤੋਂ ਤਿੰਨ ਪੂਰ ਰਹਿ ਗਿਆ। ਠੀਕ ਹੈ ਭੈਣੇ।
ਹਾਂ, ਤਿੰਨ ਕੁ।
ਅੱਛਾ ਭੈਣੇ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਅ ਸੁਪਿੰਦਰ ਕੌਰ।
ਸਤਵਿੰਦਰ ਕੌਰ।
ਸੁਪਿੰਦਰ ਕੌਰ।
ਸੁਪਿੰਦਰ ਕੌਰ।
ਹਾਂਜੀ।
ਅੱਛਾ ਭੈਣੇ, ਜਿਹੜੀ ਆਪਾਂ ਮੈਂਹ ਵੇਚਣੀ ਹੈ ਤੇ ਇੱਕ ਕੱਟਾ ਹਨਾ, ਇਹ ਮੈਂਹ ਫਿਰ ਕਿੰਨੇ ਚਿਰ ਦੀ ਗੱਭਣ ਆ ਭੈਣੇ ਹੁਣ?
ਹਾਂਜੀ। ਅੱਠਵਾਂ ਮਹੀਨਾ ਲੱਗਿਆ ਹੋਇਆ ਵੀਰੇ।
ਕਿੰਨੀ ਤਰੀਕ ਤੋਂ ਚੱਲਦਾ ਪਿਆ ਅੱਠਵਾਂ?
ਪੰਦਰਾਂ ਤਰੀਕ ਤੋਂ, ਸੰਗਰਾਂਦ ਵਾਲੇ ਦਿਨ ਤੋਂ।
ਪੰਦਰਾਂ ਤਰੀਕ ਤੋਂ ਇਹਨੂੰ ਅੱਠਵਾਂ ਮਹੀਨਾ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਦੁੱਧੋਂ ਹੁਣ ਇਹ ਹਟ ਗਈ ਭੈਣੇ? ਕਿੰਨਾ ਟਾਈਮ ਹੋ ਗਿਆ ਹਟੀ ਨੂੰ?
ਹਾਂਜੀ ਹਾਂਜੀ। ਸੱਤਵੇਂ ਮਹੀਨੇ ਹਟੀ ਆ।
ਸੱਤਵੇਂ ਮਹੀਨੇ ਹਟ ਗਈ।
ਹੂੰ।
ਕਿੰਨਾ ਦੁੱਧ ਦੇ ਦਿੰਦੀ ਆ ਭੈਣੇ ਤਾਜੀ ਸੂ ਕੇ?
ਤੇਰਾਂ ਚੌਦਾਂ ਕਿੱਲੋ ਦਿੱਤਾ ਵੀਰੇ ਦੂਜੇ ਸੂਏ।
ਦੂਜੇ ਸੂਏ ਤੇਰਾਂ ਚੌਦਾਂ ਕਿਲੋ ਦਿੱਤਾ, ਹੁਣ ਇਹ ਤੀਜਾ ਸੂਏ ਲਈ ਗੱਭਣ ਆ।
ਹਾਂਜੀ। ਤੀਜੇ ਸੂਏ ਲਈ ਗੱਭਣ ਆ, ਹਾਂਜੀ।
ਠੀਕ ਹੈ ਭੈਣੇ, ਮਤਲਬ ਲੇਵਾ ਲੂਆ ਤਾਂ ਚੰਗਾ ਤਿਆਰ ਕਰਦੀ ਉਹਨੇ।
ਹਾਂਜੀ ਹਾਂਜੀ ਵੀਰੇ, ਐਨ ਪੂਰਾ ਵਧੀਆ, ਐਨ ਠੰਡੀ ਸੀਲ ਪੂਰੀ।
ਠੀਕ ਹੈ, ਚੋਣ ਚਾਣ ਚੰਗਾ ਭੈਣੇ? ਕਈ ਵਾਰੀ ਅਗਲਾ ਕੱਚੀ ਮੈਂਹ ਤਾਂ ਵੇਚ ਦਿੰਦਾ, ਅਗਲਾ ਦਾ ਕੋਈ ਨੁਕਸ ਹੁੰਦਾ ਵਾ, ਉਹ ਉਹ ਜਿਹਾ ਚੱਕਰ ਤਾਂ ਨਹੀਂ?
ਨਹੀਂ ਵੀਰੇ, ਬਸ ਇੱਕ ਮਜਬੂਰੀ ਆ ਵੀ ਅਸੀਂ ਗਾਵਾਂ ਲੈਣੀਆਂ ਨੇ, ਗਾਂ ਸੂਣ ਵਾਲੀ ਆ, ਹੋਰ ਪੈਸਿਆਂ ਦਾ ਚੱਕਰ ਪੈ ਜਾਂਦਾ, ਹੋਰ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਭੈਣੇ, ਬਸ ਵੀ ਮੰਨ ਲਾ ਇਹਨਾਂ ਨੂੰ ਵੇਚ ਕੇ ਗਾਵਾਂ ਕੋਲੋਂ ਪਾ ਕੇ ਗਾਵਾਂ ਲੈਣੀਆਂ।
ਹੂੰ। ਹਾਂ, ਗਾਂ ਸੂਣ ਵਾਲੀ ਆ ਫਿਰ ਉਹ।
ਲੈ ਵੀ ਮਿੱਤਰੋ, ਭੈਣ ਹੁਣਾਂ ਨੇ ਗਾਵਾਂ ਲੈਣੀਆਂ ਤਾਂ ਵੇਚਣੀ, ਕਿਉਂਕਿ ਆਫ ਕੈਮਰੇ ਤੇ ਵੀ ਗੱਲਬਾਤ ਕਰਦੇ ਸੀ ਅਸੀਂ।
ਦੁੱਧ ਸੱਠ ਰੁਪਏ ਕਿੱਲੋ ਲੱਗਦਾ ਸਾਡੇ ਗਾਂ ਦਾ, ਮੱਝ ਦਾ ਅੱਸੀ ਰੁਪਏ ਕਿੱਲੋ ਆ।
ਠੀਕ ਹੈ, ਮੱਝ ਦਾ ਅੱਸੀ ਰੁਪਏ, ਗਾਂ ਦਾ ਸੱਠ ਰੁਪਏ।
ਹਾਂ, ਫਿਰ ਹੁਣ ਜੇ ਉਹ ਗਾਂ ਸੂਣ ਵਾਲੀ ਆ ਤਾਂ ਫਿਰ ਔਖਾ ਹੋ ਜਾਂਦਾ, ਪੈਸਿਆਂ ਦਾ ਚੱਕਰ ਆ।
ਨਾ ਵੀ ਭੈਣੇ ਸੈਟਿੰਗ ਵੀ ਕਰਨੀ ਹੁੰਦੀ। ਸਹੀ ਗੱਲ ਆ ਭੈਣੇ, ਇਕੱਲੇ ਸਾਂਭਣੇ ਵੀ ਸੌਖੇ ਆ।
ਹਾਂ, ਫਿਰ ਉਹ ਜਿਹੜੇ ਘਰ ਨੇ ਉਹ ਟੁੱਟ ਜਾਂਦੇ ਆ, ਐਂ ਹੋਰ ਕੋਈ ਚੱਕਰ ਨਹੀਂ ਹੈਗਾ।
ਸਹੀ ਗੱਲ। ਅੱਛਾ ਆ ਭੈਣੇ, ਜਿਵੇਂ ਮੰਨ ਲਾ ਉਹ ਖੜੀ ਆ ਹੁਣ, ਇਹ ਮੱਛੋ ਕੋਈ ਮਾਸ ਜਿਹਾ ਵਧਾਉਂਦੀ, ਪਾਸਾ ਸਾਈਡ ਸੂਟ ਤਾਂ ਨਹੀਂ ਕਰ?
ਨਹੀਂ ਨਹੀਂ ਵੀਰੇ, ਜਮਾ ਹੀ ਨਹੀਂ, ਇੱਕੋ ਜਿਹੇ ਥਣ, ਚਾਹੇ ਉਹ ਸੂਣ ਤੋਂ ਬਾਅਦ ਵੀ ਸਾਨੂੰ ਅਗਲੇ ਵਾਪਸ ਕਰ ਜਾਣਾ, ਇੰਨੀ ਪੱਕੀ ਸੌ ਪਰਸੈਂਟ ਗਰੰਟੀ ਆ।
ਠੀਕ ਹੈ ਵੀ ਇੰਨੀ ਇੰਨੀ ਤਸੱਲੀ ਵਾਲੀ ਮੈਂਹ ਆ।
ਹਾਂ ਹਾਂ।
ਠੀਕ ਹੈ ਭੈਣੇ, ਵੀ ਘਰੇ ਰੱਖਣ ਵਾਲਾ ਜਿਹੜਾ ਸਾਂਭ ਲੂਗਾ ਗਹਿਣਾ ਚੀਜ਼ ਆ।
ਗਹਿਣਾ ਪੰਦਰਾਂ ਵੀਹ ਦਿਨ ਦਾ ਸੀਗੀ ਸੂਈ ਹੋਈ ਜਦ, ਤੇ ਕੱਟਾ ਮਰ ਗਿਆ ਇਹਦਾ।
ਠੀਕ ਹੈ ਭੈਣੇ। ਠੀਕ ਹੈ ਜੀ।
ਮਤਲਬ ਚਾਹੇ ਕੌਲੀ ਦਾਣੇ ਦੀ ਪਾ ਕੇ ਜਦੀ ਉਵੇਂ ਹੀ ਚੋਲੋ।
ਠੀਕ ਹੈ ਭੈਣੇ, ਵੀ ਅੱਗ ਹਾਂ ਵੀ ਕਹਿਣ ਦੀ ਇਹ ਨਹੀਂ ਹੈਗਾ, ਅਗਲੇ ਕੋਲ ਨੰਬਰ ਚਲਾ ਹੀ ਜਾਣਾ ਤੁਹਾਡਾ, ਗੱਲ ਕਰਨਾ ਵੀ ਸਹੀ ਗੱਲ ਹੈ ਭੈਣੇ।
ਹੂੰ, ਇਹ ਕਹਿਣ ਦੀ ਗੱਲ ਨਹੀਂ ਵੀਰੇ। ਹਾਂ, ਕਹਿਣ ਦੀ ਗੱਲ ਨਹੀਂ ਹੈਗੀ। ਹਾਂ, ਕਹਿਣ ਦੀ ਗੱਲ ਨਹੀਂ ਹੈਗੀ ਇਹ।
ਠੀਕ ਹੈ ਭੈਣੇ। ਅੱਛਾ ਇਹ ਤਿਲ ਜੇ ਜਿਹੜੇ ਭੈਣੇ ਦੇ ਪਿੰਡੇ ਦੇ ਉੱਤੇ ਆ, ਇਹ ਫਿਰ ਸ਼ੁਰੂ ਤੋਂ ਹੀ ਆਈ?
ਹਾਂ, ਸ਼ੁਰੂ ਤੋਂ ਐਵੇਂ ਹੀ ਆ ਵੀਰੇ।
ਠੀਕ ਹੈ ਵੀਰ, ਠੀਕ ਹੈ ਵੀਰ, ਠੀਕ ਹੈ।
ਹੂੰ, ਹੋਰ ਕੋਈ ਉਹ ਨਹੀਂ ਹੈਗਾ, ਠੰਡ ਜਮ ਬਿਲਕੁਲ ਠੰਡੀ ਸੀ।
ਤੇ ਉਂਝ ਸੀਲ ਆ ਚੋਣ ਚਾਣ ਨੂੰ ਹਨਾ? ਠੀਕ ਹੈ ਭੈਣੇ, ਤੋਰ ਦਈਏ ਮਾੜਾ ਜਿਹਾ, ਖੋਲੋਗੇ ਇਹਨੂੰ?
ਹਾਂਜੀ ਹਾਂਜੀ।
ਖੋਲ ਦਿਓ ਮਾੜੀ, ਤੋਰ ਦਿਓ ਭੈਣੇ, ਯੂਜ਼ ਕਰ।
ਤੁਸੀਂ
ਮਿੱਤਰੋ ਵੱਡੀ ਬੁੱਢੀ ਮੈਂਹ ਬਹੁਤ ਚੌੜਾ ਚੂੜਾ ਪਿੱਛਾ ਪੁੱਛਾ ਐਨ ਪਲੀ ਸੰਭੀ ਆ, ਲਿੱਸੀ ਫਿੱਕੀ ਨਹੀਂ ਗੀ ਕਰਮ ਵਾਲੀ। ਜਿਹੜਾ ਲੈ ਜਾਊਗਾ ਯਾਦਗਾਰੀ ਚੀਜ਼ ਦਾ, ਕਰਮ ਵਾਲੀ ਮੈਂਹ ਬਣ ਜੂਗੀ ਤੁਹਾਡੀ ਮਿੱਤਰੋ, ਕਿਉਂਕਿ ਬਾਈ ਚੰਗੀ ਮੈਂਹ ਮਿਲਦੀ ਨਹੀਂ ਛੇਤੀ ਕਿਤੇ। ਬਾਈ ਇੱਕ ਗੱਲ ਕਹਿਣ ਦੀ ਨਹੀਂ ਗੀ, ਇਹ ਗੱਲ ਮੈਂ ਵੀ ਤੁਹਾਨੂੰ ਕਹਿ ਦਿੰਦਾ ਕਿ ਆਫ ਕੈਮਰੇ ਤੇ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ।
ਇੱਧਰ ਨੂੰ ਲਿਆਓ ਹੋਰ।
ਭੈਣ ਹੁਣਾਂ ਨੇ ਗਾਂ ਲੈਣੀ ਕਰਕੇ ਸਿਰਫ ਵੇਚਣੀ ਉਵੇਂ, ਮੈਂਹ ਇਹਦੇ ਵਿੱਚ ਇੱਕ ਰੁਪਈਏ ਦਾ ਫਾਲਟ ਨਹੀਂ ਹੈਗਾ ਕਰਮ ਵਾਲੀ ਦੇ ਵਿੱਚ। ਵੱਡੀ ਚੌੜੀ ਪਿੱਛੋਂ ਵੇ ਕਿੱਡੀ ਚੌੜੀ ਪਈ ਆ ਮੈਂਹ ਮਿੱਤਰੋ, ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ, ਬਾਕੀ ਮੈਂਹ ਦਾ ਢਾਂਚਾ ਦੁੱਧ ਵਾਲਾ ਸਾਰਾ। ਲੈ ਪਿੱਛੋਂ ਹਾਂ ਹੁਣ ਆ ਜਾਊਗੀ ਅੱਗੇ। ਠੀਕ ਹੈ ਬਾਈ। ਭੈਣੇ ਕੀ ਰੇਟ ਰੱਖਿਆ ਜਾਂਦਾ?
ਵੀਰੇ ਪਚਾਸੀ ਹਜ਼ਾਰ।
ਦੇਣੀ ਕਿੰਨੇ ਦੀ ਹੈ ਭੈਣੇ?
ਹਾਂ ਨਾ ਜਮਾਂ ਬਸ ਨੇੜੇ ਜੇ ਕਰ ਦੋ ਗੱਲ ਭੈਣ ਬਣ।
ਬਸ ਠੀਕ ਠਾਕ ਹੀ ਆ, ਦੇਖ ਲਓ ਤੁਸੀਂ, ਦੇਖ ਲਓ।
ਬਸ ਮੈਂ ਕੋਈ ਨਹੀਂ ਕਹਿੰਦਾ, ਤੁਸੀਂ ਕਹਿ ਦੋ ਵੀ ਇੰਨੇ ਦੀ ਆ।
ਨਹੀਂ ਠੀਕ ਆ ਵੀਰੇ, ਦੇਖ ਲਓ ਤੁਸੀਂ, ਦੱਸ ਦਿਓ ਬਾਕੀ।
ਬਸ ਮਾਣ ਹੀ ਕਰ ਦੋ ਕਿੰਨਾ ਕਰਨਾ ਵੀ ਹਾਂ ਨਾ ਬਸ ਜਮਾਂ।
ਬਿਆਸੀ ਤਰਾਸੀ ਦੀ ਛੱਡ ਦਾਂਗੇ।
ਠੀਕ ਆ ਭੈਣੇ।
ਹਾਂ
ਤੇ ਆਹ ਭੈਣੇ ਕੱਟਾ ਵੀ ਇਸੇ ਦਾ ਹੀ ਹੈ ਫਿਰ?
ਨਹੀਂ, ਕੱਟਾ ਦੂਜੀ ਮੱਝ ਦਾ ਵੀਰੇ, ਉਧਰ ਉਹ ਸਿਰੇ ਵਾਲੀ ਖੜੀ ਆ।
ਕਿਹੜੀ ਮਹਿੰ ਦਾ ਵਾ ਭੈਣੇ? ਵੱਡੀ ਮਹਿੰ ਦਾ।
ਹਾਂ, ਵੱਡੀ ਮੈਂ ਦਾ।
ਠੀਕ ਆ ਭੈਣੇ।
ਹੂੰ
ਅੱਛਾ, ਤੇ ਕਿੰਨਾ ਦੁੱਧ ਮਾਂ ਦੇ ਦੇ ਦਿੰਦੀ ਹੁੰਦੀ ਉਹ?
ਉਹ ਪੰਦਰਾਂ ਸੋਲਾਂ ਕਿੱਲੋ ਆ।
ਪੰਦਰਾਂ ਸੋਲਾਂ ਕਿਲੋ ਦੇ ਦਿੰਦੀ।
ਹਾਂ, ਡੇਢ ਸਾਲ ਦਾ ਕੱਟਾ ਵੀਰੇ, ਪੂਰੇ ਡੇਢ ਸਾਲ ਦਾ ਹੀ ਆ, ਜਾਂ ਆਹ ਜਨਵਰੀ ਚ ਦੋ ਸਾਲ ਦਾ ਹੋਣਾ ਇਹਨੇ।
ਠੀਕ ਆ ਭੈਣੇ। ਡੇਢ ਸਾਲ ਦਾ। ਠੀਕ ਹੈ, ਦੋ ਸਾਲ ਦਾ। ਲੈ ਵੀ ਮਿੱਤਰੋ, ਇੱਕ ਬੇਨਤੀ ਪਹਿਲਾਂ ਵੀ ਵੱਢਣ ਵਾਲਾ ਭਰਾ ਨੂੰ ਕੋਈ ਨਾ ਫੋਨ ਲਾਵੇ, ਕਿਉਂ ਭੈਣੇ, ਹਨਾ?
ਹਾਂ ਹਾਂ, ਕੋਈ ਨਾ ਆਵੇ, ਕੋਈ ਨਾ ਫੋਨ ਲਾਵੇ।
ਹਾਂ, ਬਸ ਇਹ ਤਾਂ ਜਿਹਨੇ ਰੱਖਣਾ ਉਹ ਲੈ ਕੇ ਜਾਵੇ, ਜਿਹਨੇ ਘਰੇ ਮਈਆਂ 'ਚ ਤਿਆਰ ਕਰਨਾ।
ਹਾਂ,
ਕੱਟਾ ਚੰਗਾ ਵਾ, ਵਜਨ ਵਾਲਾ, ਜਾਨ ਵਾਲਾ। ਗੋ ਭੈਣੇ, ਇਹ ਕਿੰਨੇ ਦਾ ਦੇ ਦਿਆਂਗੇ ਆਪਾਂ?
ਇਹ ਵੀਰੇ ਤੀਹ ਹਜ਼ਾਰ ਦਾ।
ਤੀਹ ਹਜ਼ਾਰ ਦਾ। ਇਹਦਾ ਮਾਨਤਾਨ ਕਰਦੇ ਆਂ ਖੁੱਲਾ।
ਹੂੰ ਬਸ ਠੀਕ ਠਾਕ ਜਿਹਾ ਕਰ ਦਾਂਗੇ।
ਠੀਕ ਹੈ ਭੈਣੇ। ਜੇ ਕੋਈ ਜੋੜਾ ਜੋੜਾ ਹੀ ਲੈਣ ਵਾਲਾ ਆ ਗਿਆ ਭੈਣੇ, ਫਿਰ ਉਹੋ ਜਿਹਾ ਹੋ ਜਾਊਗਾ?
ਹਾਂ, ਔਰ ਰੇਟ ਓਨਾ ਹੀ ਰੱਖਿਆ ਵੀਰੇ। ਬਸ ਹਾਂਜੀ, ਮਾੜਾ ਮੋਟਾ ਕਰ ਦਾਂਗੇ।
ਠੀਕ ਹੈ ਭੈਣੇ, ਧੰਨਵਾਦ। ਲੈ ਵੀ ਮਿੱਤਰੋ, ਇਹ ਜੋੜਾ ਲੈਣ ਦੇ ਲਈ ਤੁਹਾਨੂੰ ਆਉਣਾ ਪੈਣਾ ਜ਼ਿਲ੍ਹੇ ਲੁਧਿਆਣੇ ਦੇ ਪਿੰਡ ਪਨਹੋੜ ਪੰਜਾਬ ਦੇ ਵਿੱਚ, ਹਨਾ?
ਹਾਂ, ਪਨੋਹੜ ਪੰਜਾਬ।
ਪਨਹੋੜ ਪੰਜਾਬ, ਪਤਾ ਨਹੀਂ ਕੀ ਗੱਲ ਹੈ ਯਾਰ, ਪਿੰਡ ਇਹ ਨਹੀਂ ਬੋਲਿਆ ਗਿਆ, ਹੋਰ ਗੱਲ ਦੀਆਂ ਗੱਲਾਂ।
ਪਨੋਹੜ ਪੰਜਾਬ।
ਪਨਹੋੜ ਪੰਜਾਬ। ਦੀਪ ਤੂੰ ਬੋਲ ਦੁਬਾਰਾ, ਬੋਲਣੀ ਕਿਹੜਾ ਵਾ?
ਪਨੋਹੜ ਪੰਜਾਬ।
ਲੈ ਵੀ ਮਿੱਤਰੋ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ, ਮੁੱਲਾਪੁਰ ਦੇ ਬਿਲਕੁਲ ਨੇੜੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਨੰਬਰ ਭੈਣੇ ਦੱਸ ਦਿਓ, ਸੌਰੀ
ਨੜਿਨਵੇਂ ਅੱਠ ਸੌ ਇਕਿਆਸੀ ਬਾਹਠ ਪੰਜ ਸੌ ਚੌਦਾਂ, ਨੜਿਨਵੇਂ ਅੱਠ ਸੌ ਇਕਿਆਸੀ ਬਾਹਠ ਪੰਜ ਸੌ ਚੌਦਾਂ।
ਇੱਕ ਵਾਰੀ ਹੋਰ ਬੋਲ ਦਿਓ ਭੈਣੇ। ਠੀਕ ਹੈ ਜੀ।